ਫਗਵਾੜਾ ਤੋਂ ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੇ ਗ੍ਰਹਿ ਅਰਬਨ ਅਸਟੇਟ ਵਿਖੇ ਕੇਂਦਰੀ ਮੰਤਰੀ ਹਰਸ਼ ਮਲਹੋਤਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨਾਲ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਵੀ ਮੌਜੂਦ ਸਨ, ਜਿੱਥੇ ਕਿ ਸੋਮ ਪ੍ਰਕਾਸ਼ ਅਤੇ ਸ਼੍ਰੀਮਤੀ ਨੀਤਾ ਸੋਮ ਪ੍ਰਕਾਸ਼ ਦੀ ਅਗਵਾਈ ਵਿੱਚ ਸਮੂਹ ਭਾਜਪਾ ਵਰਕਰਾਂ ਵੱਲੋਂ ਉਕਤ ਨੇਤਾਵਾਂ ਦਾ ਫੁੱਲਾਂ ਦੇ ਗੁਲਦਸਤੇ ਦੇ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸੋਮ ਪ੍ਰਕਾਸ਼ ਨੇ ਜਿੱਥੇ ਰੋਡ ਟਰਾਂਸਪੋਰਟ ਅਤੇ ਹਾਈਵੇ ਮੰਤਰੀ ਹਰਸ਼ ਮਲਹੋਤਰਾ ਨੂੰ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਹਾਈਵੇ ਪ੍ਰੋਜੈਕਟਾਂ ਬਾਰੇ ਜਾਣੂ ਕਰਵਾਇਆ, ਉੱਥੇ ਹੀ ਉਹਨਾਂ ਦੱਸਿਆ ਕਿ ਫਗਵਾੜਾ ਸ਼ੂਗਰ ਮਿਲ ਚੌਂਕ ਦੀ ਸਮੱਸਿਆ ਸ਼ਹਿਰ ਦੀ ਪ੍ਰਮੁੱਖ ਸਮੱਸਿਆ ਹੈ, ਜਿਸ ਕਾਰਨ ਫਗਵਾੜਾ ਸ਼ਹਿਰ ਦੋ ਭਾਗਾਂ ਵਿੱਚ ਵੰਡਿਆ ਹੋਇਆ ਜਾਪਦਾ ਹੈ। ਇਸ ਤੋਂ ਇਲਾਵਾ ਬੰਗਾ ਰੋਡ ਫਗਵਾੜਾ ਬਾਰੇ ਦੱਸਦਿਆਂ ਸੋਮ ਪ੍ਰਕਾਸ਼ ਨੇ ਕਿਹਾ ਕਿ ਫਗਵਾੜਾ ਸ਼ਹਿਰ ਦੀ ਮੇਨ ਮਾਰਕੀਟ ਬੰਗਾ ਰੋਡ ਨਾਲ ਲੱਗਦੀ ਹੈ। ਇਸ ਰੋਡ ਦੀ ਚੌੜਾਈ ਅਤੇ ਮਜ਼ਬੂਤੀ ਵੀ ਜਲਦ ਤੋਂ ਜਲਦ ਕਰਵਾਈ ਜਾਵੇ। ਸੋਮ ਪ੍ਰਕਾਸ਼ ਨੇ ਇਹਨਾਂ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਪੂਰਾ ਕਰਨ ਦੀ ਮੰਗ ਕੀਤੀ। ਇਸ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਹਰਸ਼ ਮਲਹੋਤਰਾ ਨੇ ਫਗਵਾੜਾ ਸ਼ੂਗਰ ਮਿਲ ਚੌਂਕ ਦਾ ਦੌਰਾ ਵੀ ਕੀਤਾ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਉਕਤ ਸਾਰੇ ਪ੍ਰੋਜੈਕਟ ਜਲਦ ਹੀ ਮੁਕੰਮਲ ਕਰਵਾਏ ਜਾਣਗੇ। ਇਸ ਦੌਰਾਨ ਸੋਮ ਪ੍ਰਕਾਸ਼ ਵੱਲੋਂ ਆਏ ਹੋਏ ਨੇਤਾਵਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਅਵਤਾਰ ਸਿੰਘ ਮੰਡ, ਅਰੁਣ ਖੋਸਲਾ, ਰਜੀਵ ਪਾਵਾ, ਗਗਨ ਸੋਨੀ, ਸੋਨੂ ਰਾਵਲਪਿੰਡੀ, ਜੀਤਾ ਪੰਡਵਾ, ਰਾਜੂ ਚਹਿਲ, ਰਜੇਸ਼ ਪਲਟਾ, ਪ੍ਰਦੀਪ ਹੁੱਜਾ, ਨਿਤਿਨ ਚੱਢਾ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਕੇਂਦਰੀ ਮੰਤਰੀ ਹਰਸ਼ ਮਲਹੋਤਰਾ ਜੀ, ਜਿਨ੍ਹਾਂ ਪਾਸ ਰੋਡ ਟਰਾਂਸਪੋਰਟ ਤੇ ਹਾਈਵੇਜ਼ ਦਾ ਮਹਿਕਮਾ ਹੈ, ਉਹ ਪੰਜਾਬ ਦੇ ਫਲੱਡ ਅਫੈਕਟਡ ਏਰੀਆ ਕਪੂਰਥਲੇ ਦਾ ਦੌਰਾ ਕਰਨ ਲਈ ਆਏ ਸੀ। ਮੈਨੂੰ ਪਾਰਟੀ ਨੇ ਕਪੂਰਥਲਾ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਹਨਾਂ ਦੇ ਨਾਲ ਅੱਜ ਸਾਰੇ ਇਲਾਕੇ ਦਾ ਟੂਰ ਕੀਤਾ। ਬਹੁਤ ਵਧੀਆ, ਲੋਕਾਂ ਨੇ ਚੰਗਾ ਸਮਝਿਆ, ਹਰ ਲੋਕਾਂ ਨੂੰ ਮਿਲੇ ਨੇ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹਦੇ ਸੋ ਲਾਸ ਦਾ ਅਸੈਸ ਕੀਤਾ ਔਰ ਜਾ ਕੇ ਆਪਣੇ ਵੋਟ ਸੈਂਟਰ ਮੋਦੀ ਜੀ ਨੂੰ ਦੇਣਗੇ। ਔਰ ਉਹ ਤੋਂ ਬਾਅਦ ਅੱਜ ਸ਼ਾਮ ਨੂੰ ਮੇਰੇ ਘਰ ਆਉਣ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਔਰ ਉਹਨਾਂ ਨੂੰ ਫਗਵਾੜੇ ਦੇ ਜਿਹੜੀਆਂ ਮੰਗਾਂ, ਨੈਸ਼ਨਲ ਹਾਈਵੇ ਦੀ ਜਿਹੜੀ 4 ਲੇਨ ਰੋਡ ਹੁਸ਼ਿਆਰਪੁਰ ਫਗਵਾੜਾ, ਉਹਦੀ ਵੀ ਗੱਲ ਕੀਤੀ ਹੈ। ਜਿਹੜਾ ਬਾਈਪਾਸ ਇੱਕ ਨਵਾਂ ਬਣਨਾ ਲੁਧਿਆਣਾ ਸਾਈਡ ਤੋਂ ਜਲੰਧਰ ਸਾਈਡ ਦਾ, ਉਹਦੀ ਵੀ ਗੱਲ ਕੀਤੀ ਹੈ। ਜਿਹੜੀ ਸ਼ੁਕਰਵਾਰ ਚੌਂਕ 'ਚ ਟ੍ਰੈਫਿਕ ਦੀ ਸਮੱਸਿਆ, ਉਸ ਬਾਰੇ ਵੀ ਬੇਨਤੀ ਕੀਤੀ ਹੈ। ਔਰ ਜਿਹੜੇ ਹੋਰ ਤਿੰਨ ਬਾਈਪਾਸ ਬਣਨ ਵਾਲੇ, ਭੋਗਪੁਰ, ਟਾਂਡਾ ਤੇ ਦਸੂਹਾ, ਉਸ ਬਾਰੇ ਵੀ ਗੱਲ ਕੀਤੀ ਹੈ। ਸਾਰੇ ਪ੍ਰੋਜੈਕਟ ਉਹਨਾਂ ਦੱਸਿਆ ਕਿ ਪਾਈਪਲਾਈਨ ਵਿੱਚ ਹਨ, ਸਰਕਾਰ ਕਮਿਟਡ ਹੈ, ਕਿਉਂਕਿ ਮੋਦੀ ਸਾਹਿਬ ਦੀ ਸਰਕਾਰ ਵਿੱਚ ਗਡਗੰਜੀ ਦਾ ਜੋ ਕੋਈ ਵੀ ਅਨਾਉਂਸਮੈਂਟ ਹੈ, ਉਹ ਅਧੂਰੀ ਨਹੀਂ ਰਹੇਗੀ, ਉਹਨੂੰ ਪੂਰਾ ਕੀਤਾ ਜਾਏਗਾ। ਔਰ ਇਹਦੇ ਬਾਰੇ ਮਹਿਕਮਾ ਪੂਰੀ ਤੌਰ ਤੇ ਕੰਮ ਕਰ ਰਿਹਾ, ਬਹੁਤ ਜਲਦੀ ਇਹ ਕੰਮ ਸ਼ੁਰੂ ਕੀਤੇ ਜਾਣਗੇ।